ਦੋਸਤੋ, ਕਹਿੰਦੇ ਨੇ ਕਿ ਜ਼ਿੰਦਗੀ ਵਿੱਚ ਮਿਲਣ ਵਾਲੇ ਹਰ ਇਨਸਾਨ ਦੇ ਰੂਪ ਵਿੱਚ ਰੱਬ ਆਪਣਾ ਕੋਈ ਨੁਮਾਇੰਦਾ ਭੇਜਦਾ ਹੈ, ਪਰ ਅਫਸੋਸ ਅਸੀਂ ਅਕਸਰ ਉਹਨਾਂ ਦੀ ਪਛਾਣ ਨਹੀਂ ਕਰ ਪਾਉਂਦੇ। ਕਈ ਵਾਰੀ ਸਾਡਾ ਰਵੱਈਆ, ਸਾਡੀ ਸੋਚ ਤੇ ਸਾਡੀ ਨੀਅਤ ਇਹ ਤੈਅ ਕਰਦੀ ਹੈ ਕਿ ਕਿਸਮਤ ਸਾਡੇ ਨਾਲ ਕਿਹੋ ਜਿਹਾ ਸਲੂਕ ਕਰਦੀ ਹੈ। ਅਸੀਂ ਦਿਨ ਰਾਤ ਰੱਬ ਦੀ ਰਹਿਮਤ ਲਈ ਅਰਦਾਸਾਂ ਕਰਦੇ ਹਾਂ, ਪਰ ਜਦੋਂ ਉਹ ਰਹਿਮਤ ਕਿਸੇ ਅਣਜਾਣ ਰੂਪ ਵਿੱਚ ਸਾਡੇ ਸਾਹਮਣੇ ਆਉਂਦੀ ਹੈ ਤਾਂ ਅਸੀਂ ਉਸ ਨੂੰ ਠੁਕਰਾ ਦਿੰਦੇ ਹਾਂ। ਸਵਾਲ ਇਹ ਨਹੀਂ ਕਿ ਸਾਡੀ ਦੌਲਤ ਕਿੰਨੀ ਹੈ ਜਾਂ ਅਸੀਂ ਕਿੰਨੀ ਆਲੀਸ਼ਾਨ ਜ਼ਿੰਦਗੀ ਜੀ ਰਹੇ ਹਾਂ। ਸਵਾਲ ਇਹ ਹੈ ਕਿ ਸਾਡਾ ਦਿਲ ਕਿੰਨਾ ਵੱਡਾ ਹੈ, ਅਸੀਂ ਕਿਸੇ ਦੀ ਮਦਦ ਕਰਨ ਲਈ ਤਿਆਰ ਹਾਂ ਜਾਂ ਨਹੀਂ। ਜ਼ਿੰਦਗੀ ਵਿੱਚ ਇੱਕੋ ਹੀ ਫੈਸਲਾ ਕਈ ਵਾਰੀ ਸਾਡੀ ਤਕਦੀਰ ਦਾ ਰੁੱਖ ਬਦਲ ਸਕਦਾ ਹੈ। ਇਹ ਕਹਾਣੀ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ ਕਿ ਕਿਧਰੇ ਅਸੀਂ ਵੀ ਆਪਣੇ ਹੰਕਾਰ ਤੇ ਲਾਲਚ ਵਿੱਚ ਫਸ ਕੇ ਕਿਸੇ ਚਮਤਕਾਰ ਨੂੰ ਗਵਾ ਤਾਂ ਨਹੀਂ ਬੈਠੇ। ਇਹ ਸਭ ਜਾਣਨ ਲਈ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣੋ। ਕਿਸੇ ਸ਼ਹਿਰ ਵਿੱਚ ਇੱਕ ਦਰਵੇਸ਼ ਫਕੀਰ ਰਹਿੰਦਾ ਸੀ, ਜੋ ਜ਼ਿਆਦਾਤਰ ਯਾਤਰਾ ਵਿੱਚ ਹੀ ਰਹਿੰਦਾ। ਕਦੇ ਉਹ ਰਾਜ ਦੇ ਕਿਸੇ ਪਿੰਡ ਵਿੱਚ ਨਜ਼ਰ ਆਉਂਦਾ ਤਾਂ ਕਦੇ ਕਿਸੇ ਹੋਰ ਪਿੰਡ ਵਿੱਚ। ਲੋਕ ਅਕਸਰ ਉਸ ਦਰਵੇਸ਼ ਨੂੰ ਲੱਭਦੇ ਰਹਿੰਦੇ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਨ ਲਈ ਉਸ ਕੋਲੋਂ ਦੁਆਵਾਂ ਕਰਵਾਉਂਦੇ। ਇੱਕ ਵਾਰੀ ਉਹ ਦਰਵੇਸ਼ ਕਮਰ ਬੰਨ੍ਹ ਕੇ ਕਿਸੇ ਲੰਬੀ ਯਾਤਰਾ ਤੇ ਜਾ ਰਿਹਾ ਸੀ। ਤੁਰਦਿਆਂ ਤੁਰਦਿਆਂ ਉਹ ਬਹੁਤ ਥੱਕ ਗਿਆ ਸੀ, ਇੱਥੋਂ ਤੱਕ ਕਿ ਉਸ ਦੇ ਪੈਰ ਵੀ ਸੁੱਜ ਗਏ। ਉਸ ਨੂੰ ਭੁੱਖ ਵੀ ਬਹੁਤ ਤੇਜ਼ ਲੱਗ ਰਹੀ ਸੀ। ਫਿਰ ਵੀ ਉਹ ਤੁਰਦਾ ਹੀ ਰਿਹਾ। ਰੱਬ ਜਾਣੇ ਉਸਨੇ ਹਾਲੇ ਕਿੰਨੀ ਕੁ ਦੂਰ ਜਾਣਾ ਸੀ। ਸੂਰਜ ਡੁੱਬਣ ਲੱਗਾ। ਐਨੇ ਵਿੱਚ ਉਹ ਇੱਕ ਪਿੰਡ ਵਿੱਚ ਪਹੁੰਚ ਗਿਆ ਤੇ ਸੋਚਣ ਲੱਗਾ ਕਿ ਅੱਜ ਰਾਤ ਇੱਥੇ ਕਿਤੇ ਆਰਾਮ ਕਰ ਲੈਣਾ ਚਾਹੀਦਾ ਹੈ, ਸਵੇਰ ਤੱਕ ਥਕਾਵਟ ਲਾਹ ਕੇ ਫਿਰ ਅੱਗੇ ਤੁਰਾਂਗਾ। ਇਹੀ ਸੋਚ ਕੇ ਉਹ ਇੱਕ ਵੱਡੇ ਸਾਰੇ ਤੇ ਆਲੀਸ਼ਾਨ ਮਕਾਨ ਦੇ ਦਰਵਾਜ਼ੇ ਤੇ ਗਿਆ ਤੇ ਦਰਵਾਜ਼ਾ ਖੜਕਾਉਣ ਲੱਗਾ। ਥੋੜ੍ਹੀ ਦੇਰ ਵਿੱਚ ਇੱਕ ਮੋਟੀ ਜਿਹੀ ਔਰਤ ਨੇ ਦਰਵਾਜ਼ਾ ਖੋਲ੍ਹਦੇ ਹੀ ਪੁੱਛਿਆ, ਕੌਣ ਹੈ ਤੂੰ ਤੇ ਕੀ ਚਾਹੁੰਦਾ ਹੈ? ਦਰਵੇਸ਼ ਨੇ ਬੜੀ ਨਰਮੀ ਨਾਲ ਜਵਾਬ ਦਿੱਤਾ ਕਿ ਮੈਂ ਇੱਕ ਮੁਸਾਫਰ ਹਾਂ। ਅੱਜ ਦੀ ਰਾਤ ਆਰਾਮ ਕਰਨ ਲਈ ਜੇਕਰ ਤੁਸੀਂ ਆਪਣੇ ਘਰ ਵਿੱਚ ਥੋੜ੍ਹੀ ਜਿਹੀ ਥਾਂ ਦੇ ਦਿਓ ਤਾਂ ਬੜੀ ਮਿਹਰਬਾਨੀ ਹੋਵੇਗੀ। ਉਸ ਔਰਤ ਨੇ ਗੁੱਸੇ ਵਿੱਚ ਆ ਕੇ ਕਿਹਾ, ਦਫਾ ਹੋ ਜਾ ਇੱਥੋਂ। ਜੇ ਮੈਂ ਤੇਰੇ ਵਰਗੇ ਹਰ ਨਿਕੰਮੇ ਬੰਦੇ ਉੱਤੇ ਇੰਜ ਹੀ ਮਿਹਰਬਾਨੀ ਕਰਦੀ ਰਹੀ ਤਾਂ ਆਪਣੇ ਘਰ ਦਾ ਖਰਚਾ ਕਿਵੇਂ ਪੂਰਾ ਕਰਾਂਗੀ? ਉਹ ਦਰਵੇਸ਼ ਮੁਸਾਫਰ ਚਿਹਰੇ ਉੱਪਰ ਮੁਸਕਾਨ ਲੈ ਕੇ ਅੱਗੇ ਵਧ ਗਿਆ। ਉਸੇ ਔਰਤ ਦੇ ਪੜੋਸ ਵਿੱਚ ਇੱਕ ਛੋਟਾ ਜਿਹਾ ਟੁੱਟਿਆ ਫੁੱਟਿਆ ਮਕਾਨ ਸੀ। ਦਰਵੇਸ਼ ਨੇ ਉਸ ਮਕਾਨ ਦਾ ਦਰਵਾਜ਼ਾ ਖਟਖਟਾਇਆ ਤਾਂ ਇੱਕ ਕਮਜ਼ੋਰ ਜਿਹੀ ਬਜ਼ੁਰਗ ਔਰਤ ਨੇ ਦਰਵਾਜ਼ਾ ਖੋਲ੍ਹਿਆ ਤੇ ਕਿਹਾ, ਆ ਭਾਈ, ਕਿੱਥੋਂ ਆਇਆ ਹੈ ਤੇ ਕੀ ਚਾਹੀਦਾ ਹੈ? ਦਰਵੇਸ਼ ਨੇ ਕਿਹਾ, ਮਾਈ, ਮੈਂ ਇੱਕ ਥੱਕਿਆ ਹੋਇਆ ਮੁਸਾਫਰ ਹਾਂ। ਰਾਤ ਗੁਜ਼ਾਰਨ ਲਈ ਮੈਨੂੰ ਥੋੜ੍ਹੀ ਜਿਹੀ ਥਾਂ ਚਾਹੀਦੀ ਹੈ। ਜੇਕਰ ਅੱਜ ਰਾਤ ਲਈ ਤੁਸੀਂ ਮੈਨੂੰ ਆਪਣੇ ਘਰ ਵਿੱਚ ਥਾਂ ਦੇ ਦਿਓ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਬਜ਼ੁਰਗ ਔਰਤ ਨੇ ਨਰਮੀ ਨਾਲ ਕਿਹਾ, ਆ ਜਾ ਭਾਈ, ਇਸ ਛੋਟੇ ਜਿਹੇ ਮਕਾਨ ਵਿੱਚ ਪਹਿਲਾਂ ਵੀ ਤਾਂ ਕਿੰਨੇ ਲੋਕ ਰਹਿੰਦੇ ਨੇ, ਤੂੰ ਵੀ ਆ ਜਾਏਂਗਾ ਤਾਂ ਕੀ ਫਰਕ ਪੈਂਦਾ।
ਜਦੋਂ ਦਰਵੇਸ਼ ਅੰਦਰ ਗਿਆ ਤਾਂ ਉਸ ਔਰਤ ਨੇ ਮੰਜੇ ਉੱਤੇ ਪਏ ਕੱਪੜੇ ਇਕੱਠੇ ਕਰਕੇ ਇੱਕ ਪਾਸੇ ਰੱਖ ਦਿੱਤੇ ਤੇ ਮੰਜਾ ਮੁਸਾਫਰ ਦੇ ਆਰਾਮ ਲਈ ਖਾਲੀ ਕਰ ਦਿੱਤਾ। ਦਰਵੇਸ਼ ਫ਼ਕੀਰ ਦੀ ਅੱਧੀ ਥਕਾਵਟ ਤਾਂ ਬਜ਼ੁਰਗ ਔਰਤ ਦੀ ਨਰਮੀ ਤੇ ਪਿਆਰ ਭਰੇ ਬੋਲਾਂ ਨਾਲ ਹੀ ਦੂਰ ਹੋ ਗਈ। ਉਹ ਘਰ ਦੇ ਅੰਦਰ ਜਾ ਕੇ ਮੰਜੇ ਤੇ ਬੈਠ ਗਿਆ ਤੇ ਬੈਠਿਆਂ-ਬੈਠਿਆਂ ਉਹ ਇਸ ਛੋਟੇ ਜਿਹੇ ਘਰ ਦਾ ਜਾਇਜ਼ਾ ਲੈਣ ਲੱਗ ਪਿਆ। ਉਸਨੇ ਵੇਖਿਆ ਕਿ ਘਰ ਵਿੱਚ ਛੋਟੇ ਵੱਡੇ ਕਈ ਬੱਚੇ ਨੇ, ਜਿਨ੍ਹਾਂ ਦੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸੀ। ਇਹ ਦੇਖ ਕੇ ਫ਼ਕੀਰ ਨੇ ਪੁੱਛਿਆ, ਮਾਈ, ਤੂੰ ਆਪਣੇ ਬੱਚਿਆਂ ਲਈ ਨਵੇਂ ਕੱਪੜੇ ਕਿਉਂ ਨਹੀਂ ਬਣਵਾ ਲੈਂਦੀ? ਬਜ਼ੁਰਗ ਔਰਤ ਨੇ ਠੰਡੀ ਆਹ ਭਰਦੇ ਹੋਏ ਕਿਹਾ, ਬਾਬਾ, ਮੈਂ ਇੱਕ ਗਰੀਬ ਵਿਧਵਾ ਔਰਤ ਹਾਂ, ਮਿਹਨਤ ਮਜ਼ਦੂਰੀ ਕਰਕੇ ਕਿਸੇ ਤਰ੍ਹਾਂ ਇਹਨਾਂ ਦਾ ਪੇਟ ਭਰ ਦਿੰਦੀ ਹਾਂ, ਪਰ ਕੱਪੜੇ ਬਣਾਉਣ ਲਈ ਪੈਸੇ ਕਿੱਥੋਂ ਲਿਆਵਾਂ? ਹਾਂ, ਆਪਣੇ ਵੱਲੋਂ ਤਾਂ ਬਹੁਤ ਕੋਸ਼ਿਸ਼ ਕਰਦੀ ਹਾਂ ਮੈਂ, ਪਰ ਸਭ ਕੁਝ ਪੂਰਾ ਨਹੀਂ ਹੁੰਦਾ। ਖੈਰ, ਹੁਣ ਖਾਣੇ ਦਾ ਸਮਾਂ ਹੋ ਗਿਆ ਹੈ, ਆ ਜਾ, ਜਿਹੋ ਜਿਹਾ ਵੀ ਰੁੱਖਾ ਸੁੱਖਾ ਹੈ ਇਸੇ ਵਿੱਚੋਂ ਹੀ ਤੂੰ ਵੀ ਖਾ ਲੈ। ਦਰਵੇਸ਼ ਨੇ ਕੋਨੇ ਵਿੱਚ ਚੁੱਲ੍ਹੇ ਵਿੱਚ ਨਜ਼ਰ ਮਾਰੀ ਤਾਂ ਵੇਖਿਆ ਕਿ ਥੋੜ੍ਹੇ ਜਿਹੇ ਚੌਲ, ਕੁਝ ਰੋਟੀਆਂ ਤੇ ਪਤਲੀ ਜਿਹੀ ਦਾਲ ਰੱਖੀ ਹੋਈ ਸੀ, ਜੋ ਇਹਨਾਂ ਬੱਚਿਆਂ ਲਈ ਵੀ ਪੂਰੀ ਨਹੀਂ ਸੀ। ਇਹ ਦੇਖ ਕੇ ਉਸਨੇ ਕਿਹਾ ਕਿ ਮਾਈ, ਖਾਣਾ ਤਾਂ ਮੇਰੇ ਕੋਲ ਹੈਗਾ ਸੀ, ਜੋ ਥੋੜ੍ਹੀ ਦੇਰ ਪਹਿਲਾਂ ਮੈਂ ਖਾ ਲਿਆ, ਹੁਣ ਮੈਨੂੰ ਬਿਲਕੁਲ ਭੁੱਖ ਨਹੀਂ ਹੈ, ਤੂੰ ਬੱਚਿਆਂ ਨਾਲ ਖਾਣਾ ਖਾ ਲੈ, ਮੈਂ ਬਹੁਤ ਥੱਕਿਆ ਹੋਇਆ, ਹੁਣ ਮੈਂ ਥੋੜ੍ਹਾ ਆਰਾਮ ਕਰਨਾ ਚਾਹੁੰਦਾ ਵਾਂ। ਐਨਾ ਕਹਿੰਦੇ ਉਹ ਲੇਟ ਗਿਆ ਤੇ ਥੋੜ੍ਹੀ ਹੀ ਦੇਰ ਵਿੱਚ ਘੁਰਾੜੇ ਮਾਰਨ ਲੱਗ ਪਿਆ। ਸੋ ਸਵੇਰ ਹੋਈ। ਸਵੇਰੇ ਉੱਠਦੇ ਹੀ ਉਸਨੇ ਬਜ਼ੁਰਗ ਔਰਤ ਨੂੰ ਕਿਹਾ ਕਿ ਮਾਈ, ਤੂੰ ਇੱਕ ਥੱਕੇ ਹਾਰੇ ਮੁਸਾਫਰ ਨੂੰ ਰਾਤ ਭਰ ਆਰਾਮ ਕਰਨ ਲਈ ਥਾਂ ਦੇ ਕੇ ਬਹੁਤ ਵੱਡਾ ਸੁੱਖ ਕਮਾਇਆ ਹੈ। ਮੈਂ ਤੇਰੀ ਮਹਿਮਾਨ ਨਵਾਜ਼ੀ ਲਈ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਮੈਂ ਦੁਆ ਕਰਦਾ ਕਿ ਰੱਬ ਕਰੇ ਤੂੰ ਅੱਜ ਸਵੇਰੇ ਜੋ ਵੀ ਕੰਮ ਸ਼ੁਰੂ ਕਰੇਂ, ਉਹੀ ਕੰਮ ਸ਼ਾਮ ਤੱਕ ਕਰਦੀ ਰਹੇ। ਇਹ ਸੁਣ ਕੇ ਬਜ਼ੁਰਗ ਔਰਤ ਮੁਸਕਰਾਉਂਦੀ ਹੋਈ ਬੋਲੀ, ਫਕੀਰਾ, ਤੇਰੀ ਦੁਆ ਦੇ ਬਗੈਰ ਵੀ ਤਾਂ ਮੈਂ ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਹਾਂ। ਸਵੇਰੇ ਉੱਠਦੇ ਹੀ ਕੰਮ ਵਿੱਚ ਮਸ਼ਰੂਫ ਹੋ ਜਾਂਦੀ ਹਾਂ ਤੇ ਦੇਰ ਰਾਤ ਤੱਕ ਲੱਗੀ ਰਹਿੰਦੀ ਹਾਂ, ਪਰ ਕੰਮ ਤਾਂ ਫਿਰ ਵੀ ਮੁੱਕਣ ਦਾ ਨਾਮ ਨਹੀਂ ਲੈਂਦਾ। ਬਜ਼ੁਰਗ ਔਰਤ ਇਹ ਗੱਲਾਂ ਕਰ ਹੀ ਰਹੀ ਸੀ ਕਿ ਉਸਨੇ ਅੱਖਾਂ ਚੁੱਕ ਕੇ ਵੇਖਿਆ ਤਾਂ ਦਰਵੇਸ਼ ਮੁਸਾਫਰ ਉੱਥੋਂ ਜਾ ਚੁੱਕਾ ਸੀ। ਦਰਵੇਸ਼ ਦੇ ਚਲੇ ਜਾਣ ਤੋਂ ਬਾਅਦ ਉਸ ਔਰਤ ਨੇ ਆਪਣੇ ਬੱਚਿਆਂ ਵੱਲ ਵੇਖਿਆ ਤੇ ਸੋਚਣ ਲੱਗ ਪਈ ਕਿ ਦਰਵੇਸ਼ ਠੀਕ ਹੀ ਤਾਂ ਕਹਿੰਦਾ ਸੀ, ਮੇਰੇ ਬੱਚਿਆਂ ਦੇ ਕੱਪੜੇ ਸੱਚਮੁੱਚ ਹੀ ਚਿਥੜੇ ਹੋ ਗਏ ਨੇ। ਮੇਰੇ ਬੱਚੇ ਆਖਰ ਬਿਲਕੁਲ ਲਵਾਰਸ ਤਾਂ ਨਹੀਂ ਨਾ, ਉਹਨਾਂ ਦੀ ਮਾਂ ਅਜੇ ਜ਼ਿੰਦਾ ਹੈ। ਘਰ ਵਿੱਚ ਕੱਪੜੇ ਦਾ ਇੱਕ ਟੁਕੜਾ ਤਾਂ ਪਿਆ ਹੋਇਆ ਹੈ, ਸਭ ਲਈ ਨਾ ਸਹੀ ਕਿਸੇ ਇੱਕ ਦੇ ਨਾਪ ਦਾ ਤਾਂ ਕੁਝ ਬਣਾਇਆ ਹੀ ਜਾ ਸਕਦਾ। ਜ਼ਰਾ ਨਾਪ ਲੈ ਕੇ ਤਾਂ ਵੇਖਾਂ, ਸ਼ਾਇਦ ਵੱਡੇ ਬੱਚੇ ਦਾ ਕੁੜਤਾ ਹੀ ਬਣ ਜਾਵੇ ਜਾਂ ਫਿਰ ਛੋਟੇ ਬੱਚੇ ਦਾ। ਇਹ ਸੋਚ ਕੇ ਉਹ ਪੜੋਸਣ ਕੋਲੋਂ ਕੱਪੜਾ ਮਾਪਣ ਦਾ ਫੀਤਾ ਮੰਗ ਲਿਆਈ। ਵਾਪਸ ਆ ਕੇ ਉਸਨੇ ਸੰਦੂਕ ਵਿੱਚੋਂ ਕੱਪੜਾ ਕੱਢਿਆ ਤੇ ਵੱਡੇ ਬੱਚੇ ਦੇ ਕੁੜਤੇ ਦੇ ਲਈ ਇਸ ਵਿੱਚੋਂ ਡੇਢ ਗਜ਼ ਕੱਪੜਾ ਨਾਪ ਲਿਆ। ਹੁਣ ਇਹ ਦੇਖ ਕੇ ਉਹ ਬਹੁਤ ਹੈਰਾਨ ਹੋਈ ਕਿ ਕੱਪੜਾ ਹਾਲੇ ਵੀ ਓਨਾ ਹੀ ਸੀ। ਉਸਨੇ ਦੂਜੇ ਬੱਚੇ ਦੇ ਕੁੜਤੇ ਲਈ ਵੀ ਕੱਪੜਾ ਨਾਪ ਲਿਆ, ਪਰ ਫਿਰ ਤੋਂ ਚਮਤਕਾਰ ਹੋਇਆ, ਕੱਪੜਾ ਫਿਰ ਓਨਾ ਹੀ ਸੀ। ਇਸ ਤੋਂ ਬਾਅਦ ਉਹਨੇ ਸਾਰੇ ਬੱਚਿਆਂ ਲਈ ਕੱਪੜਾ ਨਾਪ ਕੇ ਰੱਖ ਦਿੱਤਾ। ਇੱਥੋਂ ਤੱਕ ਕਿ ਸੈਂਕੜੇ ਵਾਰੀ ਨਾਪਣ ਦੇ ਬਾਵਜੂਦ ਵੀ ਕੱਪੜੇ ਦਾ ਟੁਕੜਾ ਜਿਵੇਂ ਦਾ ਤਿਵੇਂ ਹੀ ਰਿਹਾ। ਫਰਸ਼ ਤੇ ਨਾਪੇ ਹੋਏ ਕੱਪੜਿਆਂ ਦਾ ਢੇਰ ਲੱਗ ਗਿਆ, ਪਰ ਕੱਪੜਾ ਸੀ ਕਿ ਮੁੱਕਣ ਦਾ ਨਾਂ ਨਹੀਂ ਲੈ ਰਿਹਾ ਸੀ। ਪਰ ਜਿਵੇਂ ਹੀ ਸੂਰਜ ਡੁੱਬਿਆ, ਉਹ ਕੱਪੜਾ ਵੀ ਨਾਲ ਦੀ ਨਾਲ ਖਤਮ ਹੋ ਗਿਆ। ਉਸੇ ਵੇਲੇ ਕਿਸੇ ਨੇ ਦਰਵਾਜ਼ੇ ਤੇ ਦਸਤਕ ਦਿੱਤੀ ਤਾਂ ਬਜ਼ੁਰਗ ਔਰਤ ਦਰਵਾਜ਼ੇ ਵੱਲ ਦੌੜੀ। ਦਰਵਾਜ਼ਾ ਖੋਲ੍ਹ ਕੇ ਵੇਖਿਆ ਤਾਂ ਪੜੋਸਣ ਆਪਣਾ ਫੀਤਾ ਵਾਪਸ ਲੈਣ ਆਈ ਸੀ। ਅਸਲ ਵਿੱਚ ਉਸ ਨੂੰ ਫੀਤੇ ਦੀ ਕੋਈ ਲੋੜ ਨਹੀਂ ਸੀ। ਉਹ ਤਾਂ ਸਿਰਫ ਇਹ ਜਾਣਨ ਲਈ ਬੇਚੈਨ ਸੀ ਕਿ ਇਸ ਗਰੀਬ ਔਰਤ ਕੋਲ ਅਜਿਹੀ ਕਿਹੜੀ ਚੀਜ਼ ਆ ਗਈ ਹੈ ਜਿਸ ਨੂੰ ਨਾਪਣ ਲਈ ਉਹ ਹੁਣ ਤੱਕ ਫੀਤਾ ਵਾਪਸ ਕਰਨ ਹੀ ਨਹੀਂ ਆਈ। ਹੁਣ ਜਦੋਂ ਪੜੋਸਣ ਨੇ ਇਹ ਦੇਖਿਆ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਸਾਰਾ ਘਰ ਨਵੇਂ ਤੇ ਵਧੀਆ ਕੱਪੜਿਆਂ ਨਾਲ ਭਰਿਆ ਪਿਆ ਸੀ। ਉਹ ਔਰਤ ਹੈਰਾਨ ਹੋ ਕੇ ਪੁੱਛਣ ਲੱਗੀ, ਇੰਨਾ ਸਾਰਾ ਕੱਪੜਾ ਅੱਜ ਤੇਰੇ ਕੋਲ ਕਿੱਥੋਂ ਆ ਗਿਆ? ਗਰੀਬ ਔਰਤ ਨੇ ਜਵਾਬ ਦਿੱਤਾ, ਇਹੀ ਤਾਂ ਮੈਂ ਨਹੀਂ ਸਮਝ ਪਾ ਰਹੀ। ਮੇਰੇ ਕੋਲ ਤਾਂ ਸਿਰਫ ਕੱਪੜੇ ਦਾ ਇੱਕ ਟੁਕੜਾ ਸੀ ਜਿਹਨੂੰ ਨਾਪ ਕੇ ਮੈਂ ਇਹ ਵੇਖਣਾ ਚਾਹੁੰਦੀ ਸੀ ਕਿ ਕੀ ਇਸ ਨਾਲ ਵੱਡੇ ਬੱਚੇ ਦਾ ਕੁੜਤਾ ਬਣ ਸਕਦਾ ਹੈ ਜਾਂ ਨਹੀਂ। ਪਰ ਇਹੀ ਟੁਕੜਾ ਨਾਪਦਿਆਂ ਨਾਪਦਿਆਂ ਸ਼ਾਮ ਹੋ ਗਈ, ਫਿਰ ਜਾ ਕੇ ਉਹ ਕੱਪੜਾ ਮੁੱਕਣ ਲੱਗਾ। ਉਹ ਦਰਵੇਸ਼, ਉਹ ਫਕੀਰ ਮੁਸਾਫਿਰ ਸੱਚਮੁੱਚ ਕੋਈ ਰੱਬ ਦਾ ਖਾਸ ਭਗਤ ਸੀ ਜਿਹਨੇ ਜਾਂਦੇ ਜਾਂਦੇ ਮੈਨੂੰ ਇਹ ਦੁਆ ਦਿੱਤੀ ਸੀ। ਅਮੀਰ ਪੜੋਸਣ ਨੇ ਘਬਰਾਉਂਦੇ ਹੋਏ ਪੁੱਛਿਆ, ਕੌਣ ਮੁਸਾਫਿਰ ਤੇ ਕਿਹੜੀ ਦੁਆ? ਗਰੀਬ ਔਰਤ ਨੇ ਜਦੋਂ ਸਾਰਾ ਕਿੱਸਾ ਸੁਣਾਇਆ ਤਾਂ ਅਮੀਰ ਪੜੋਸਣ ਨੇ ਪਛਤਾਵੇ ਵਿੱਚ ਆਪਣੇ ਮੱਥੇ ਤੇ ਹੱਥ ਮਾਰਿਆ। ਅਸਲ ਵਿੱਚ ਇਹ ਉਹੀ ਦਰਵੇਸ਼ ਮੁਸਾਫਿਰ ਸਭ ਤੋਂ ਪਹਿਲਾਂ ਇਸੇ ਔਰਤ ਦੇ ਘਰ ਗਿਆ ਸੀ ਜਿਸ ਨੂੰ ਉਸਨੇ ਧੱਕਾ ਮਾਰ ਕੇ ਭਜਾ ਦਿੱਤਾ ਸੀ। ਹੁਣ ਉਹ ਆਪਣੇ ਕੀਤੇ ਤੇ ਬਹੁਤ ਪਛਤਾਵਾ ਕਰ ਰਹੀ ਸੀ। ਘਰ ਵਾਪਸ ਆ ਕੇ ਉਸਨੇ ਆਪਣੇ ਨੌਕਰ ਨੂੰ ਹੁਕਮ ਦਿੱਤਾ ਕਿ ਫੌਰਨ ਜਾ ਤੇ ਉਸ ਮੁਸਾਫਰ ਨੂੰ ਲੱਭ ਕੇ ਲਿਆ, ਜਦੋਂ ਤੱਕ ਉਹ ਨਾ ਮਿਲੇ ਤੂੰ ਵੀ ਵਾਪਸ ਨਾ ਆਈਂ। ਅਗਲੇ ਦਿਨ ਸਵੇਰੇ ਨੌਕਰ ਘੋੜੇ ਤੇ ਸਵਾਰ ਹੋ ਕੇ ਫਕੀਰ ਮੁਸਾਫਰ ਦੀ ਤਲਾਸ਼ ਵਿੱਚ ਨਿਕਲ ਪਿਆ। ਉਹ ਸਾਰਾ ਦਿਨ ਉਸ ਮੁਸਾਫਰ ਨੂੰ ਲੱਭਦਾ ਰਿਹਾ। ਆਖਰਕਾਰ ਇੱਕ ਰਾਹ ਤੇ ਉਸ ਨੂੰ ਉਹ ਮੁਸਾਫਰ ਮਿਲ ਹੀ ਗਿਆ। ਪਛਾਣ ਦੇ ਲਈ ਉਸਨੇ ਪੁੱਛਿਆ, ਬਾਬਾ, ਕੀ ਤੂੰ ਉਹੀ ਮੁਸਾਫਰ ਹੈ ਜੋ ਪਿਛਲੀ ਰਾਤ ਫਲਾਣੇ ਪਿੰਡ ਵਿੱਚ ਇੱਕ ਬਜ਼ੁਰਗ ਵਿਧਵਾ ਔਰਤ ਦੇ ਘਰ ਵਿੱਚ ਰਿਹਾ ਸੀ? ਦਰਵੇਸ਼ ਮੁਸਾਫਰ ਨੇ ਜਦੋਂ ਹਾਂ ਵਿੱਚ ਜਵਾਬ ਦਿੱਤਾ ਤਾਂ ਨੌਕਰ ਨੇ ਕਿਹਾ, ਮੇਰੀ ਮਾਲਕਨ ਨੇ ਤੁਹਾਡੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਹੈ, ਤੁਸੀਂ ਮੇਰੇ ਨਾਲ ਵਾਪਸ ਚੱਲੋ। ਦਰਵੇਸ਼ ਨੇ ਥੋੜ੍ਹਾ ਸੋਚ ਕੇ ਪੁੱਛਿਆ, ਕੌਣ ਮਾਲਕਣ ਤੇ ਕਿਹੜਾ ਕੰਮ? ਨੌਕਰ ਨੇ ਜਦੋਂ ਆਪਣੀ ਮਾਲਕਣ ਬਾਰੇ ਦੱਸਿਆ ਤਾਂ ਫਕੀਰ ਨੇ ਉਸ ਦੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ। ਨੌਕਰ ਨੇ ਮਿੰਨਤਾਂ ਕਰਦੇ ਕਿਹਾ, ਬਾਬਾ, ਜੇ ਤੁਸੀਂ ਮੇਰੇ ਨਾਲ ਨਹੀਂ ਚੱਲੋਗੇ ਤਾਂ ਉਹ ਮੈਨੂੰ ਜ਼ਿੰਦਾ ਨਹੀਂ ਛੱਡੇਗੀ। ਫਿਰ ਦਰਵੇਸ਼ ਨੇ ਹੱਸਦੇ ਹੋਏ ਕਿਹਾ, ਅਗਰ ਇਹ ਗੱਲ ਹੈ ਤਾਂ ਮੈਂ ਜ਼ਰੂਰ ਚੱਲਾਂਗਾ।
ਇੱਧਰ ਦੂਜੇ ਪਾਸੇ ਨੌਕਰ ਦੇ ਚਲੇ ਜਾਣ ਤੋਂ ਬਾਅਦ ਅਮੀਰ ਔਰਤ ਨੇ ਬਹੁਤ ਹੀ ਵਧੀਆ ਤੇ ਸਵਾਦਿਸ਼ਟ ਖਾਣੇ ਬਣਾਉਣੇ ਸ਼ੁਰੂ ਕਰ ਦਿੱਤੇ ਸੀ ਤੇ ਫ਼ਕੀਰ ਦੀ ਖਾਤਰਦਾਰੀ ਲਈ ਸਾਰੇ ਇੰਤਜ਼ਾਮ ਮੁਕੰਮਲ ਕਰ ਲਏ ਸੀ। ਜਦੋਂ ਦਰਵੇਸ਼ ਮੁਸਾਫਰ ਵਾਪਸ ਆਇਆ ਤਾਂ ਅਮੀਰ ਔਰਤ ਬੜੀ ਖੁਸ਼ ਹੋਈ ਤੇ ਉਸ ਦੀ ਖਾਤਰਦਾਰੀ ਵਿੱਚ ਕੋਈ ਕਸਰ ਨਾ ਛੱਡੀ। ਉਸ ਦੇ ਆਰਾਮ ਲਈ ਸਾਫ਼ ਸੁਥਰਾ ਤੇ ਨਰਮ ਬਿਸਤਰ ਵਿਛਾਇਆ ਗਿਆ ਤੇ ਨੌਕਰ ਨੂੰ ਹੁਕਮ ਦਿੱਤਾ ਕਿ ਉਹਦੀ ਪੂਰੀ ਖਿਦਮਤ ਕਰੇ। ਦਰਵੇਸ਼ ਮੁਸਾਫਰ ਤਿੰਨ ਚਾਰ ਦਿਨ ਤੱਕ ਉੱਥੇ ਹੀ ਟਿਕਿਆ ਰਿਹਾ। ਇਸ ਦੌਰਾਨ ਔਰਤ ਨੇ ਉਸ ਨੂੰ ਜਾਣ ਲਈ ਤਾਂ ਨਹੀਂ ਕਿਹਾ, ਪਰ ਖਾਣ ਪੀਣ ਵਿੱਚ ਹਰ ਰੋਜ਼ ਕਮੀ ਆਉਂਦੀ ਗਈ। ਇੱਥੋਂ ਤੱਕ ਕਿ ਚੌਥੇ ਦਿਨ ਨਾਸ਼ਤੇ ਵਿੱਚ ਚਾਹ ਦੇ ਨਾਲ ਕੁਝ ਹੋਰ ਖਾਣ ਨੂੰ ਵੀ ਨਹੀਂ ਦਿੱਤਾ। ਦਰਵੇਸ਼ ਮੁਸਾਫਰ ਨੇ ਜਦੋਂ ਇਹ ਹਾਲਤ ਦੇਖੀ ਤਾਂ ਉਸਨੇ ਉੱਥੋਂ ਚਲੇ ਜਾਣਾ ਹੀ ਠੀਕ ਸਮਝਿਆ। ਉਸਨੇ ਮਾਲਕਨ ਨੂੰ ਬੁਲਾ ਕੇ ਇਜਾਜ਼ਤ ਮੰਗੀ। ਇਹ ਸੁਣ ਕੇ ਅਮੀਰ ਔਰਤ ਬੜੀ ਖੁਸ਼ ਹੋਈ ਤੇ ਉਸ ਨੂੰ ਘਰ ਵਿੱਚ ਰੁਕਣ ਲਈ ਵੀ ਨਹੀਂ ਕਿਹਾ। ਉਹ ਦਰਵੇਸ਼ ਨੂੰ ਘਰ ਤੋਂ ਬਾਹਰ ਛੱਡਣ ਲਈ ਵੀ ਗਈ। ਦਰਵੇਸ਼ ਵੀ ਚੁੱਪਚਾਪ ਤੁਰ ਪਿਆ। ਫਿਰ ਅਮੀਰ ਔਰਤ ਤੋਂ ਰਿਹਾ ਨਾ ਗਿਆ ਤੇ ਉਹ ਬੋਲ ਹੀ ਪਈ, ਫ਼ਕੀਰ ਜੀ, ਕੀ ਜਾਂਦੇ ਜਾਂਦੇ ਮੈਨੂੰ ਕੋਈ ਦੁਆ ਨਹੀਂ ਦਿਓਗੇ? ਦਰਵੇਸ਼ ਮੁਸਾਫਰ ਨੇ ਉਸ ਦਾ ਸ਼ੁਕਰੀਆ ਕਰਦਿਆਂ ਕਿਹਾ, ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਦੁਆ ਕਰਦਾ ਕਿ ਤੁਸੀਂ ਅੱਜ ਜੋ ਵੀ ਕੰਮ ਸ਼ੁਰੂ ਕਰੋ, ਸ਼ਾਮ ਤੱਕ ਉਹੀ ਕਰਦੇ ਰਹੋ। ਉਸ ਔਰਤ ਦੀ ਦਿਲੀ ਖਾਹਿਸ਼ ਪੂਰੀ ਹੋ ਗਈ। ਉਹ ਖੁਸ਼ੀ ਨਾਲ ਝੂਮਦੀ ਹੋਈ ਘਰ ਦੇ ਅੰਦਰ ਆਈ ਤੇ ਕੱਪੜੇ ਦਾ ਸਭ ਤੋਂ ਵਧੀਆ ਤੇ ਵੱਡਾ ਟੁਕੜਾ ਸੰਦੂਕ ਵਿੱਚੋਂ ਕੱਢਿਆ। ਉਹ ਸੋਚਣ ਲੱਗੀ ਕਿ ਇਹ ਕਿੰਨਾ ਸ਼ਾਨਦਾਰ ਕੱਪੜਾ ਹੈ, ਹੁਣ ਮੈਂ ਸ਼ਾਮ ਤੱਕ ਇਸ ਨੂੰ ਨਾਪਦੀ ਰਹਾਂਗੀ ਤੇ ਕੱਪੜਾ ਮੁੱਕੇਗਾ ਨਹੀਂ। ਇਸ ਤਰੀਕੇ ਨਾਲ ਮੇਰੇ ਕੋਲ ਇਸ ਸ਼ਾਨਦਾਰ ਕੱਪੜੇ ਦੇ ਕਈ ਥਾਨ ਇਕੱਠੇ ਹੋ ਜਾਣਗੇ। ਉਹ ਸੋਚਾਂ ਸੋਚਦੀ ਰਹੀ ਕਿ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਲਈ ਤੇ ਆਪਣੀ ਧੀ ਲਈ ਨਵੇਂ-ਨਵੇਂ ਕੱਪੜੇ ਤਿਆਰ ਕਰਵਾਵਾਂਗੀ ਤੇ ਜੋ ਕੱਪੜਾ ਵੱਧ ਜਾਵੇਗਾ ਉਹ ਵੇਚ ਕੇ ਹਜ਼ਾਰਾਂ ਰੁਪਏ ਕਮਾ ਲਵਾਂਗੀ। ਉਸਨੇ ਕੱਪੜਾ ਮੇਜ਼ ਤੇ ਰੱਖਿਆ ਤੇ ਕੱਪੜਾ ਨਾਪਣ ਦੇ ਲਈ ਫੀਤਾ ਲੈਣ ਚਲੀ ਗਈ। ਪਰ ਫੀਤੇ ਨੂੰ ਹੱਥ ਲਗਾਉਣ ਤੋਂ ਪਹਿਲਾਂ ਉਸਨੂੰ ਯਾਦ ਆਇਆ ਕਿ ਰਾਤ ਦਾ ਬਚਿਆ ਹੋਇਆ ਆਟਾ ਪਿਆ ਹੈ। ਉਹ ਸੋਚਣ ਲੱਗੀ ਕਿ ਜੇ ਐਵੇਂ ਹੀ ਪਿਆ ਰਹਿ ਗਿਆ ਤਾਂ ਇਹ ਆਟਾ ਖੱਟਾ ਹੋ ਜਾਏਗਾ, ਕਿਉਂ ਨਾ ਪਹਿਲਾਂ ਨੌਕਰ ਲਈ ਰੋਟੀ ਬਣਾ ਦੇਵਾਂ ਤੇ ਫਿਰ ਆਰਾਮ ਨਾਲ ਸਾਰਾ ਦਿਨ ਕੱਪੜਾ ਨਾਪਦੀ ਰਹਾਂਗੀ। ਫੀਤਾ ਉੱਥੇ ਹੀ ਛੱਡ ਕੇ ਉਹ ਰਸੋਈ ਵਿੱਚ ਚਲੀ ਗਈ। ਇੱਧਰ ਨੌਕਰ ਨੇ ਪਹਿਲਾਂ ਹੀ ਤੰਦੂਰ ਵਿੱਚ ਅੱਗ ਸੁਲਗਾ ਦਿੱਤੀ ਸੀ, ਪਰ ਕੰਮ ਜਲਦੀ ਮੁਕਾਉਣ ਲਈ ਔਰਤ ਨੇ ਉਸ ਅੱਗ ਨੂੰ ਹੋਰ ਵੀ ਤੇਜ਼ ਕਰ ਦਿੱਤਾ ਤੇ ਖੁਦ ਰਾਤ ਦੇ ਬਚੇ ਹੋਏ ਆਟੇ ਨੂੰ ਹੋਰ ਚੰਗੀ ਤਰ੍ਹਾਂ ਗੁੰਨ੍ਹ ਕੇ ਨਰਮ ਕਰਨ ਵਿੱਚ ਲੱਗ ਪਈ। ਥੋੜ੍ਹੀ ਹੀ ਦੇਰ ਵਿੱਚ ਉਸਨੇ ਕਈ ਰੋਟੀਆਂ ਤੰਦੂਰ ਵਿੱਚ ਲਾ ਦਿੱਤੀਆਂ, ਪਰ ਤੰਦੂਰ ਵਿੱਚ ਲੋੜ ਤੋਂ ਵੱਧ ਅੱਗ ਹੋਣ ਕਾਰਨ ਸਾਰੀਆਂ ਰੋਟੀਆਂ ਸੜ ਕੇ ਕੋਲਾ ਹੋ ਗਈਆਂ। ਉਸਨੇ ਫਿਰ ਦੁਬਾਰਾ ਰੋਟੀਆਂ ਤੰਦੂਰ ਵਿੱਚ ਲਾਈਆਂ, ਪਰ ਜਦੋਂ ਉਹ ਰੋਟੀਆਂ ਕੱਢੀਆਂ ਤਾਂ ਉਹ ਵੀ ਸੜੀਆਂ ਹੋਈਆਂ ਸੀ। ਇਸ ਤਰ੍ਹਾਂ ਉਹ ਬਾਰੀ-ਬਾਰੀ ਰੋਟੀਆਂ ਬਣਾ ਕੇ ਤੰਦੂਰ ਵਿੱਚ ਲਾ ਰਹੀ ਸੀ ਤੇ ਹਰ ਵਾਰੀ ਜਦੋਂ ਰੋਟੀਆਂ ਕੱਢ ਰਹੀ ਸੀ, ਉਹ ਸੜੀਆਂ ਹੋਈਆਂ ਨਿਕਲ ਰਹੀਆਂ ਸੀ। ਉਹ ਸੜੀਆਂ ਹੋਈਆਂ ਰੋਟੀਆਂ ਤੰਦੂਰ ਵਿੱਚੋਂ ਕੱਢ-ਕੱਢ ਕੇ ਸੁੱਟਦੀ ਜਾ ਰਹੀ ਸੀ। ਨਾ ਆਟਾ ਮੁੱਕਦਾ ਸੀ, ਨਾ ਹੀ ਤੰਦੂਰ ਦੀ ਅੱਗ ਘੱਟ ਹੋ ਰਹੀ ਸੀ ਤੇ ਨਾ ਹੀ ਉਹ ਰੋਟੀਆਂ ਬਣਾਉਣਾ ਬੰਦ ਕਰ ਸਕਦੀ ਸੀ। ਹਾਲਾਂਕਿ ਉਹ ਥੱਕ ਕੇ ਚੂਰ ਹੋ ਚੁੱਕੀ ਸੀ, ਪਰ ਫਿਰ ਵੀ ਪਤਾ ਨਹੀਂ ਕਿਉਂ ਉਹ ਰੋਟੀਆਂ ਬਣਾਉਣ ਤੋਂ ਰੁਕ ਨਹੀਂ ਸਕਦੀ ਸੀ।
ਉਸ ਨੂੰ ਇਹ ਅਹਿਸਾਸ ਹੋ ਰਿਹਾ ਸੀ ਕਿ ਜਿਵੇਂ ਕੋਈ ਸ਼ਕਤੀ, ਕੋਈ ਤਾਕਤ ਉਸ ਨੂੰ ਇਹ ਕੰਮ ਜਾਰੀ ਰੱਖਣ ਲਈ ਮਜਬੂਰ ਕਰ ਰਹੀ ਹੋਵੇ। ਉਸ ਦੇ ਹੱਥ ਤੇਜ਼ੀ ਨਾਲ ਆਪਣੇ ਆਪ ਕੰਮ ਕਰ ਰਹੇ ਸੀ। ਉਹ ਸਾਰਾ ਦਿਨ ਰੋਟੀਆਂ ਬਣਾਉਂਦੀ ਰਹੀ ਤੇ ਸਾੜਦੀ ਰਹੀ। ਨਾ ਸਿਰਫ ਰਸੋਈ ਵਿੱਚ, ਸਗੋਂ ਰਸੋਈ ਤੋਂ ਬਾਹਰ ਵਿਹੜੇ ਵਿੱਚ ਵੀ ਸੜੀਆਂ ਹੋਈਆਂ ਰੋਟੀਆਂ ਦੇ ਢੇਰ ਲੱਗ ਗਏ। ਸੋ ਜਿਵੇਂ ਹੀ ਸੂਰਜ ਡੁੱਬਿਆ, ਨਾ ਸਿਰਫ ਭਾਂਡੇ ਵਿੱਚੋਂ ਆਟਾ ਮੁੱਕ ਗਿਆ, ਸਗੋਂ ਤੰਦੂਰ ਵੀ ਨਾਲ ਦੀ ਨਾਲ ਠੰਡਾ ਪੈ ਗਿਆ। ਸੜੀਆਂ ਹੋਈਆਂ ਰੋਟੀਆਂ ਦੇ ਢੇਰ ਕੋਲ ਉਹ ਬਹੁਤ ਦੇਰ ਤੱਕ ਦਰਵੇਸ਼ ਤੇ ਉਸ ਦੀ ਦੁਆ ਨੂੰ ਕੋਸਦੀ ਰਹੀ ਤੇ ਸਿਰ ਫੜ ਕੇ ਆਪਣੇ ਲਾਲਚ ਦਾ ਫਲ ਵੇਖਦੀ ਰਹੀ। ਸੋ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਨੀਅਤ ਤੇ ਰਵੱਈਆ ਹੀ ਸਾਡੀ ਤਕਦੀਰ ਬਦਲ ਸਕਦੇ ਨੇ। ਇੱਕ ਗਰੀਬ ਵਿਧਵਾ, ਜਿਹਦੇ ਕੋਲ ਆਪਣੇ ਬੱਚਿਆਂ ਦੀ ਰੋਜ਼ੀ ਰੋਟੀ ਮੁਸ਼ਕਲ ਨਾਲ ਪੂਰੀ ਹੁੰਦੀ ਸੀ, ਉਹਨੇ ਆਪਣੇ ਘਰ ਦੇ ਦਰਵਾਜ਼ੇ ਖੋਲ੍ਹ ਕੇ ਇੱਕ ਥੱਕੇ ਹਾਰੇ ਮੁਸਾਫਰ ਨੂੰ ਆਰਾਮ ਦਿੱਤਾ। ਉਹਦੀ ਨੀਅਤ ਦੀ ਪਾਕੀਜ਼ਗੀ ਨੇ ਉਹਦੇ ਘਰ ਵਿੱਚ ਚਮਤਕਾਰ ਕਰ ਦਿੱਤਾ। ਦੂਜੇ ਪਾਸੇ ਇੱਕ ਅਮੀਰ ਔਰਤ ਨੇ ਆਪਣੇ ਹੰਕਾਰ ਤੇ ਲਾਲਚ ਵਿੱਚ ਫਸ ਕੇ ਉਸੇ ਦਰਵੇਸ਼ ਨੂੰ ਠੁਕਰਾ ਦਿੱਤਾ, ਪਰ ਜਦੋਂ ਉਸ ਨੂੰ ਅਸਲ ਸੱਚਾਈ ਦਾ ਅਹਿਸਾਸ ਹੋਇਆ ਤਾਂ ਪਛਤਾਵਾ ਉਹਦੇ ਹੱਥਾਂ ਤੋਂ ਕੁਝ ਨਹੀਂ ਬਚਾ ਸਕਿਆ। ਕਹਾਣੀ ਸਿਖਾਉਂਦੀ ਹੈ ਕਿ ਦਿਲ ਦੀ ਅਮੀਰੀ ਦੌਲਤ ਦੀ ਅਮੀਰੀ ਤੋਂ ਵੱਧ ਮਹੱਤਵ ਰੱਖਦੀ ਹੈ। ਜੇ ਨੀਅਤ ਸਾਫ਼ ਹੋਵੇ ਤਾਂ ਰੱਬ ਆਪਣੇ ਭਗਤਾਂ ਰਾਹੀਂ ਅਜਿਹੇ ਚਮਤਕਾਰ ਕਰਦਾ ਹੈ ਜੋ ਸਾਡੀ ਸੋਚ ਤੋਂ ਪਰੇ ਹੁੰਦੇ ਨੇ। ਸੋ ਅਸੀਂ ਆਪਣੇ ਰਵੱਈਏ, ਸੋਚ ਤੇ ਨੀਅਤ ਨੂੰ ਬਿਹਤਰ ਬਣਾਈਏ, ਕਿਉਂਕਿ ਰੱਬ ਦੀ ਰਹਿਮਤ ਕਿਸੇ ਵੀ ਰੂਪ ਵਿੱਚ ਆ ਸਕਦੀ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਹ ਕਹਾਣੀ ਦੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਉਤਾਰਨ ਦੀ ਕੋਸ਼ਿਸ਼ ਕਰੋਗੇ। ਸਾਨੂੰ ਦੱਸਣਾ ਨਾ ਭੁੱਲੋ ਕਿ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਤੇ ਤੁਸੀਂ ਇਸ ਤੋਂ ਕੀ ਸਿੱਖਿਆ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਇੱਕ ਨਵੀਂ ਸੋਚ ਤੇ ਨਵੀਂ ਪ੍ਰੇਰਣਾ ਦੇ ਨਾਲ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਧੰਨਵਾਦ।